ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸਾਡੇ ਰਹਿਤਨਾਮੇ ਇਹ ਕਹਿੰਦੇ ਆ ਕਿ ਸਿੱਖ ਨੇ ਕਦੇ ਵੀ ਨੰਗੇ ਸਿਰ ਭੋਜਨ ਨਹੀਂ ਛਕਣਾ। ਜਦੋਂ ਵੀ ਛਕਣਾ ਹੈ ਤੇ ਆਪਣੇ ਕੇਸ ਢੱਕ ਕੇ ਛਕਣਾ ਹੈ, ਕਿਉਂਕਿ ਅਸੀਂ ਇਹ ਗਲਤੀ ਬਹੁਤਾਤ ਕਰਦੇ ਹਾਂ। ਕਈ ਵਾਰ ਅਸੀਂ ਪੱਗ ਉਤਾਰ ਕੇ ਪ੍ਰਸ਼ਾਦਾ ਛਕਦੇ ਹਾਂ। ਸੋ ਇਹ ਕੇਸਾਂ ਦਾ ਵੀ ਸਤਿਕਾਰ ਨਹੀਂ ਤੇ ਇਹ ਕੇਸ ਢੱਕ ਕੇ ਛਕਣਾ ਵੀ ਜ਼ਰੂਰੀ ਹੈ, ਕਿਉਂਕਿ ਪੁਰਾਣੇ ਬਜ਼ੁਰਗ ਵੀ ਕਿਹਾ ਕਰਦੇ ਸਨ, ਜਦੋਂ ਬੱਚੇ ਨੰਗੇ ਸਿਰ ਪ੍ਰਸ਼ਾਦਾ ਛਕਦੇ ਹੁੰਦੇ ਸਨ, ਕਹਿੰਦੇ ਸਨ ਪਹਿਲਾਂ ਪ੍ਰਸ਼ਾਦਾ ਛਕਣ ਤੋਂ ਸਿਰ ਢੱਕੋ, ਸਿਰ ਢੱਕੋ ਫਿਰ ਛਕੋ ਪ੍ਰਸ਼ਾਦਾ। ਸੋ ਬੜਾ ਢੱਕਣਾ ਜ਼ਰੂਰੀ ਹੈ, ਕਿਉਂਕਿ ਕਈ ਵਾਰ ਸਾਡੇ ਸਿਰ ਦੇ ਜਿਹੜੇ ਕੇਸ ਨੇ ਉਹਨਾਂ ਵਿੱਚੋਂ ਵਾਲ ਟੁੱਟ ਕੇ ਥਾਲੀ ਵਿੱਚ ਡਿੱਗ ਜਾਂਦਾ ਹੈ, ਜਿਸ ਕਾਰਨ ਉਹ ਸਾਡੇ ਅੰਦਰ ਚਲਾ ਜਾਂਦਾ ਹੈ, ਕਿਉਂਕਿ ਉਹਨੇ ਰਹੀ ਸੋ ਗਲਣਾ ਨਹੀਂ ਸਾਰੀ ਜ਼ਿੰਦਗੀ, ਕੇਸ ਕਦੇ ਨਹੀਂ ਗਲਦਾ, ਜਿਸ ਨਾਲ ਇਨਫੈਕਸ਼ਨ ਹੋਣ ਦਾ ਵੀ ਡਰ ਹੁੰਦਾ ਹੈ ਤੇ ਹੋ ਸਕਦਾ ਹੈ ਕਈ ਬਿਮਾਰੀਆਂ ਨੂੰ ਜਨਮ ਦੇਵੇ। ਸੋ ਕਈ ਬਿਮਾਰੀਆਂ ਨੂੰ ਇਹਦੀ ਉਦਾਹਰਨ ਇਹ ਹੈ ਕਿ ਜਦੋਂ ਡਾਕਟਰ ਜਿਹੜੇ ਨੇ ਉਹ ਹਸਪਤਾਲ ਦੇ ਵਿੱਚ ਕਿਸੇ ਦਾ ਆਪਰੇਸ਼ਨ ਕਰਦੇ ਆ ਨਾ, ਤੇ ਉਹ ਆਪਣੇ ਸਿਰ ਤੇ ਕੈਪ ਪਾਉਂਦੇ ਆ, ਕੈਪ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਕੇਸ, ਜੇ ਵਾਲ ਕਿਸੇ ਦੇ ਸਰੀਰ ਦੇ ਅੰਦਰ ਚਲਾ ਗਿਆ ਤੇ ਇਨਫੈਕਸ਼ਨ ਹੋ ਜਾਵੇਗੀ, ਕਈ ਬਿਮਾਰੀਆਂ ਨੂੰ ਜਨਮ ਦੇਵੇਗਾ। ਇਸ ਵਾਸਤੇ ਉਹ ਆਪਣੇ ਸਿਰ ਤੇ ਕੈਪ ਪਾ ਕੇ ਰੱਖਦੇ ਆ। ਭਾਵੇਂ ਉਹਨਾਂ ਨੂੰ ਇਸ ਗੱਲ ਦਾ ਇਲਮ ਹੈ, ਪਤਾ ਹੈ, ਉਹ ਤਾਂ ਇਸ ਕਰਕੇ ਉਹ ਕੈਪ ਪਾਉਂਦੇ ਨੇ। ਗੁਰੂ ਪਿਆਰਿਓ, ਕਈ ਕਹਿੰਦੇ ਨੇ ਦਾੜ੍ਹੀ ਨੂੰ ਵੀ ਢੱਕਣਾ ਚਾਹੀਦਾ ਹੈ ਫਿਰ। ਨਹੀਂ ਪਿਆਰਿਓ, ਸਿਰ ਦਾ ਜਿਹੜਾ ਕੇਸ ਹੈ, ਸਿਰ ਦਾ ਜਿਹੜਾ ਵਾਲ, ਉਹ ਟੁੱਟ ਕੇ ਜਦੋਂ ਅਸੀਂ ਨਿਉ ਕੇ ਪ੍ਰਸ਼ਾਦਾ ਛਕਦੇ ਉਹ ਥਾਲੀ ਵਿੱਚ ਸਿੱਧਾ ਡਿੱਗੇਗਾ, ਪਰ ਦਾੜ੍ਹੀ ਦੇ ਕੇਸ ਨਹੀਂ ਕਿ ਉਹ ਝੋਲੀ ਵਿੱਚ ਡਿੱਗਣਗੇ। ਸੋ ਇਸ ਵਾਸਤੇ ਰਹਿਤਨਾਮਿਆਂ ਨੇ ਵੀ ਕਿਹਾ, ਜਿਹੜਾ ਸਿੱਖ ਸੋ ਜਿਹੜਾ ਸਿੱਖ ਪ੍ਰਸ਼ਾਦਾ ਛਕਦਿਆਂ ਸਿਰ ਨਹੀਂ ਢੱਕਦਾ ਉਹ ਤਨਖਾਹੀਆ ਹੈ, ਉਹਨੂੰ ਤਨਖਾਹੀਆ ਕਿਹਾ ਜਾਂਦਾ ਹੈ, ਜਿਹੜਾ ਨੰਗੇ ਸਿਰ ਪ੍ਰਸ਼ਾਦਾ ਛਕਦਾ ਹੈ। ਨੰਗੇ ਸਿਰ ਪ੍ਰਸ਼ਾਦਾ ਨਹੀਂ ਛਕਣਾ। ਸੋ ਪ੍ਰਸ਼ਾਦਾ ਕੇਸ ਢੱਕ ਕੇ ਹੀ ਛਕਣਾ ਹੈ, ਤੇ ਜਦੋਂ ਪ੍ਰਸ਼ਾਦਾ ਤਿਆਰ ਕਰਨਾ ਹੈ ਉਦੋਂ ਵੀ ਕੇਸ ਢੱਕਣੇ ਨੇ। ਸਵਾਣੀਆਂ ਜਦੋਂ ਰਸੋਈ ਦੇ ਵਿੱਚ ਭੋਜਨ ਤਿਆਰ ਕਰਦੀਆਂ ਨੇ ਉਦੋਂ ਵੀ ਕੇਸ ਢੱਕਣੇ ਚਾਹੀਦੇ ਆ ਆਪਣੇ ਸਿਰ ਦੇ। ਸੋ ਜਿਹੜੇ ਸੂਝਵਾਨ ਨੇ, ਸਿਆਣੇ ਨੇ, ਉਹ ਆਪਣੇ ਭੋਜਨ ਛਕਣ ਲੱਗਿਆਂ, ਭੋਜਨ ਬਣਾਉਣ ਲੱਗਿਆਂ ਕੇਸ ਜ਼ਰੂਰ ਢੱਕਦੇ ਨੇ।
ਕਿਉਂਕਿ ਇਹ ਸਾਡੀ ਮਰਿਆਦਾ ਹੈ, ਗੁਰੂ ਸਾਹਿਬ ਦੀ ਬਖਸ਼ੀ ਮਰਿਆਦਾ ਹੈ। ਮਰਿਆਦਾ ਅਨੁਸਾਰ ਕੇਸ ਢੱਕਣੇ ਅਤਿਅੰਤ ਜ਼ਰੂਰੀ ਨੇ। ਸੂਝਵਾਨ ਜਿਹੜੇ ਨੇ ਉਹ ਕੇਸ ਢੱਕ ਕੇ ਹੀ ਪ੍ਰਸ਼ਾਦਾ ਛਕਿਆ ਕਰਦੇ ਆ। ਇਹ ਬਹੁਤ ਜ਼ਰੂਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।